ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨਹੁੰਆਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜਾਊਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ।
ਅੱਛਾ ਅੱਛਾ।
ਹਾਂਜੀ ਸਰ। ਬੋਲੇ ਸੋ ਨਿਹਾਲ।
ਬਾਬਾ ਜੀ, ਆਪ ਜੀ ਨੂੰ ਸਨਮਾਨਿਤ ਕਰਨਾ ਚਾਹੁੰਦੇ ਹਾਂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇੱਧਰ ਨੂੰ ਘੁੰਮ ਜਾਈਏ, ਇੱਧਰ। ਹਾਂਜੀ, ਤੁਸੀਂ ਨਾਲ। ਥੋੜਾ ਖੁੱਲ੍ਹਾ, ਪਿੱਛੇ ਜਾ, ਪਿੱਛੇ ਜਾ। ਬਾਬਾ ਜੀ, ਸੱਜੇ ਪਾਸੇ ਹੋ ਜਾਓ। ਬਾਬਾ ਜੀ, ਇੱਧਰ ਆ ਜਾਓ।
ਹਜੇ ਵੀ ਪੁਰਾਤਨ ਬਾਬਾ ਜੀ ਦਾ ਘਰ ਉੱਦਾਂ ਹੀ ਹੈ ਜੀ, ਸੇਵਾ ਬਾਬਾ ਜੀ
ਹਾਂ ਸਰ, ਸਾਹਮਣੇ।
ਉਹਨਾਂ ਦੀ ਵੰਸ਼।
ਠੀਕ ਹੈ।
ਹਲੋ ਜੀ।
ਔਰ ਆ ਜਾਓ।
ਸਾਡੇ ਵੱਲੋਂ ਜੀ।
ਆ ਜਾਓ, ਆ ਜਾਓ।
ਮੈਂ ਤਾਂ ਤੁਹਾਡਾ ਭਾਈਚਾਰਾ ਹੀ ਹੈ ਜੀ, ਕਲਾਕਾਰ ਥੀਏਟਰ ਕਰਦਾ ਜੀ। ਆ ਜਾਓ ਜੀ, ਆ ਜਾਓ।
ਆਓ ਗਿੱਲ ਸਾਹਿਬ।
ਗਿੱਲ ਸਾਹਿਬ, ਆ ਜਾਓ ਨਾਲ।
ਇੱਕ ਮਿੰਟ।
ਆ ਲਓ, ਲਓ। ਆਓ ਜੀ, ਸਰ ਨਾਲ ਹੋਇਆ ਸਰ, ਸਰ ਪਲੀਜ਼, ਸਰ ਨਾਲ ਹੋ।
ਸਰ, ਨਾਲ ਹੋ ਜਾਓ।
ਹਾਂਜੀ, ਹਾਂਜੀ। ਠੀਕ ਹੈ। ਇੱਕ ਸਰ, ਅੱਜ ਵਾਲਮੀਕੀ। ਆਓ ਜੀ, ਤੁਸੀਂ ਨਾਲ ਆਓ। ਮੈਂ ਸਾਹਿਬ, ਮੈਂ ਸਾਹਿਬ ਪਲੀਜ਼ ਆਓ, ਮੰਤਰੀ ਨਾਲ ਆਓ ਤੁਸੀਂ ਨਾਲ। ਮੰਤਰੀ।
ਪਹਿਲੇ ਤੁਹਾਡੇ ਲਈ ਹੈ ਜੀ, ਪਿਛਲੀ ਵਾਰ ਤੁਸੀਂ ਬਹੁਤ ਜ਼ਿਆਦਾ ਸਾਨੂੰ ਸਮਾਂ ਦਿੱਤਾ ਜਲੰਧਰ 'ਚ ਤੇ ਵਾਲਮੀਕੀ ਤੀਰਥ ਤੇ ਤੁਸੀਂ ਆਪਣਾ ਦਿਨ ਦੀ ਹਾਜ਼ਰੀ ਲਵਾਈ ਜੀ। ਸਮਾਜ ਤੁਹਾਡਾ ਹਮੇਸ਼ਾ ਰਿਣੀ ਰਹੂਗਾ ਜੀ।
ਠੀਕ ਹੈ ਜੀ।
ਤੇ ਇੱਕ ਬੇਨਤੀ ਸਰ ਪ੍ਰਵਾਨ ਬਸ ਇੱਥੇ ਕਰ ਲਿਓ ਕਿ ਜਿਹੜੇ ਸਾਡੇ ਨਗਰ ਕੌਂਸਲ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਦਾ ਸਰ। ਠੀਕ ਹੈ ਸਰ, ਧੰਨਵਾਦ।
आगे केवल मीडिया वाले रहो, बाकी पीछे।
ਅਮਰ ਸ਼ਹੀਦ ਭਾਈ ਜੈਤਾ ਜੀ ਯਾਦਗਾਰ ਵਿੱਚ ਤੁਹਾਡਾ ਸਵਾਗਤ ਹੈ ਜੀ।
ਇਹ ਸਰ ਰਿਸੈਪਸ਼ਨ ਹੈਗੀ ਹੈ ਸਰ ਯਾਦਗਾਰ ਦੀ। ਸਰ ਇੱਥੋਂ ਉਤਰੇ ਨੇ, ਜਿਹੜੀ ਇਹ ਗੱਡੀ ਖੜੀ ਹੈ ਸਰ। ਸਰ, ਇੱਥੋਂ ਦੀ ਅਸੀਂ ਆਏ ਸਾਂ, ਇੱਥੇ ਸਰ ਨੇ ਇਨੌਗਰੇਸ਼ਨ ਕੀਤੀ ਤੇ ਇਹ ਰਿਸੈਪਸ਼ਨ।
ਸਰ ਇਸ ਵਾਲੇ ਬਲਾਕ ਦੇ ਵਿੱਚ ਨਾ ਤਿੰਨ ਗੈਲਰੀਜ਼ ਹੈਗੀਆਂ ਨੇ ਸਰ। ਹਰ ਇੱਕ ਗੈਲਰੀ ਨੂੰ ਵੱਖਰਾ ਨਾਮ ਦਿੱਤਾ ਗਿਆ ਸਰ। ਪਹਿਲੀ ਗੈਲਰੀ ਹੈ ਸਰ ਆਸ਼ੀਰਵਾਦ। ਉੱਥੇ ਸਰ ਭਾਈ ਜੈਤਾ ਜੀ ਦੇ ਜੋ ਫੋਰ ਫਾਦਰ ਸੀਗੇ, ਉਹਨਾਂ ਬਾਰੇ ਦੱਸਿਆ ਸਰ ਤੇ ਬਰਥ ਦੱਸਿਆ ਸਰ। ਸੈਕਿੰਡ ਗੈਲਰੀ ਹੈ ਜੀਵਨ, ਜਿੱਥੇ ਭਾਈ ਜੈਤਾ ਜੀ ਦੇ ਬਚਪਨ ਤੋਂ ਲੈ ਕੇ ਵੱਡੇ ਹੋਣ ਦੀ ਸਰ ਪੂਰੀ ਕਥਾ ਹੈ। ਤੀਸਰੀ ਗੈਲਰੀ ਹੈ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਤਿਆਗ। ਸਰ ਉਸ ਤੋਂ ਬਾਅਦ ਸਰ ਸ਼ੀਸ਼ ਲੈ ਕੇ ਆਉਂਦੇ ਨੇ ਚਾਂਦਨੀ ਚੌਕ ਤੋਂ ਸਰ ਅਨੰਦਪੁਰ ਸਾਹਿਬ ਵਿਖੇ ਸਰ, ਉਹ ਵਾਲਾ ਇੱਕ ਇਮਰਸਿਵ ਐਕਸਪੀਰੀਅੰਸ ਹੈ। ਉਸ ਤੋਂ ਬਾਅਦ ਸਰ ਅਸੀਂ ਇਸ ਗੈਲਰੀ ਵਿੱਚ ਜਾਵਾਂਗੇ। ਚੌਥੀ ਗੈਲਰੀ ਹੈ ਸਰ, ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੇ ਸ਼ੀਸ਼ ਦਿੱਤਾ ਸਰ ਤੇ ਉਹਨਾਂ ਨੇ ਕਿਹਾ ਰੰਗਰੇਟੇ ਗੁਰੂ ਕੇ ਬੇਟੇ ਸਰ, ਉਹੀ ਨਾਮ ਰੱਖਿਆ ਗੈਲਰੀ ਦਾ, ਉਹੀ ਥੀਮ ਰੱਖਿਆ ਸਰ। ਸਰ ਪੰਜਵੀਂ ਗੈਲਰੀ ਹੈ ਸੰਘਰਸ਼, ਜਿੱਥੇ ਸਰ ਭਾਈ ਜੈਤਾ ਜੀ ਦਾ ਜੋ ਜੀਵਨ ਹੈਗਾ ਸਰ, ਉਸ ਨੂੰ ਐਨੀਮੇਟਡ ਫਾਰਮ ਦੇ ਵਿੱਚ ਦਰਸਾ ਰਹੇ ਹਾਂ ਸਰ ਅਸੀਂ।
ਫਿਰ ਇੱਧਰ ਕਿੱਥੇ ਜਾਣਾ?
ਸਰ, ਇਹ ਸਾਡੇ ਫਸਟ ਗੈਲਰੀ ਹੈ, ਜਿਹਦਾ ਨਾਮ ਆਸ਼ੀਰਵਾਦ ਹੈ। ਮਿਊਜ਼ੀਅਮ ਦੀ ਫਸਟ ਗੈਲਰੀ ਦੇ ਵਿੱਚ ਸਭ ਤੋਂ ਪਹਿਲਾਂ ਮੂਲ ਮੰਤਰ ਦਾ ਜਾਪ ਦੱਸਿਆ ਹੋਇਆ ਹੈ ਜੀ, ਉਹ ਸਾਡੀ ਸਿੱਖ ਧਰਮ ਦੀ ਮੁੱਢਲੀ ਬੁਨਿਆਦ ਸ਼ੁਰੂ ਹੋਈ। ਉਸ ਤੋਂ ਬਾਅਦ ਸਰ ਇੱਧਰ ਦੀਵਾਰ ਦੇ ਉੱਤੇ ਪਹਿਲੇ 10 ਗੁਰੂ ਸਾਹਿਬਾਨ ਦਾ ਜ਼ਿਕਰ ਕੀਤਾ ਗਿਆ ਹੈ। ਪਹਿਲੇ 5 ਗੁਰੂ ਸਾਹਿਬਾਨ ਦਾ ਇੱਧਰ ਜੀਵਨ ਕਾਲ ਦੱਸਿਆ ਹੋਇਆ ਹੈ। 6ਵੇਂ ਤੋਂ ਲੈ ਕੇ 10ਵੇਂ ਗੁਰੂ ਸਾਹਿਬਾਨ ਦਾ ਜੀਵਨ ਕਾਲ ਦੱਸਿਆ ਹੋਇਆ ਹੈ। ਇੱਧਰ ਇਸ ਦੀਵਾਰ ਦੇ ਉੱਤੇ 10 ਗੁਰੂ ਸਾਹਿਬਾਨ ਦਾ ਜ਼ਿਕਰ ਕੀਤਾ ਹੋਇਆ ਹੈ। ਇੱਧਰ ਸਰ ਇੰਗਲਿਸ਼ ਦੇ ਵਿੱਚ ਮੂਲ ਮੰਤਰ ਦਾ ਜਾਪ ਦੱਸਿਆ ਹੋਇਆ ਹੈ। ਸਰ ਸਭ ਤੋਂ ਪਹਿਲਾਂ ਜੀ ਪਿੰਡ ਕੱਥੂ ਨੰਗਲ, ਜੋ ਭਾਈ ਜੈਤਾ ਜੀ ਦੇ ਜਿਹੜੇ ਪੁਰਖੇ ਸੀ ਭਾਈ ਕਲਿਆਣਾ ਜੀ, ਉਹਨਾਂ ਵੱਲੋਂ ਵਸਾਇਆ ਹੋਇਆ ਪਿੰਡ ਕੱਥੂ ਨੰਗਲ ਦਾ ਪਿੰਡ ਦੱਸਿਆ ਹੋਇਆ ਹੈ ਜੀ। ਤੇ ਇੱਧਰ ਭਾਈ ਕਲਿਆਣਾ ਜੀ ਦੁਆਰਾ ਦਰਬਾਰ ਸਾਹਿਬ ਵਿੱਚ ਜਿਹੜੀ ਉਸ ਟਾਈਮ ਲੱਕੜੀ ਦੀ ਸੇਵਾ ਹੁੰਦੀ ਸੀ, ਮਾਇਆ ਇਕੱਠੀ ਕਰਨ ਦਾ ਕੰਮ ਕੀਤਾ ਜਾਂਦਾ, ਉਹ ਇੱਥੇ ਟਾਈਮ ਦੱਸਿਆ ਹੋਇਆ ਜੀ। ਸਰ ਭਾਈ ਜੈਤਾ ਜੀ ਪੂਰਵ ਭਾਈ ਕਲਿਆਣਾ ਜੀ, ਭਾਈ ਜੈਤਾ ਜੀ ਦੇ ਫੋਰ ਫਾਦਰ ਪੁਰਖਿਆਂ ਮੰਨੇ ਜਾਂਦੇ ਸਰ। ਉਸ ਤੋਂ ਬਾਅਦ ਜਿਹੜੇ ਭਾਈ ਕਲਿਆਣਾ ਜੀ ਦੇ ਸੁਪੁੱਤਰ ਸੀ ਭਾਈ ਸੁਖਪਾਲ ਜੀ, ਉਹਨਾਂ ਦੁਆਰਾ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਦਿੱਲੀ ਰਾਏ ਸੈਨਾ ਦੇ ਵਿੱਚ ਆਸ਼ਰਮ ਸਥਾਪਿਤ ਕੀਤਾ ਗਿਆ ਸੀ, ਜਿੱਥੇ ਪੰਗਤ ਤੇ ਸੰਗਤ ਤੋੜ ਦਾ ਪਹਿਲੇ ਤੌਰ ਤੇ ਨਾਅਰਾ ਲਗਾਇਆ ਜਾਂਦਾ ਸੀ, ਕਿਉਂਕਿ ਗੁਰੂ ਜੀ ਨੇ ਕਿਹਾ ਸੀ ਪਹਿਲੇ ਪੰਗਤ ਪਾਛੋਂ ਸੰਗਤ, ਕਿਉਂਕਿ ਉਸ ਟਾਈਮ ਕਾਸਟ ਸਿਸਟਮ ਜਾਤ ਪਾਤ ਦਾ ਕਾਫੀ ਰੌਲਾ ਸੀ। ਉਸ ਤੋਂ ਬਾਅਦ ਕਿਉਂਕਿ ਗੁਰੂ ਜੀ ਨੇ ਕਿਹਾ ਕਿ ਨਹੀਂ, ਸਾਡੇ ਲਈ ਸਭ ਇੱਕ ਬਰਾਬਰ ਹੈ, ਪਹਿਲੇ ਪੰਗਤ ਪਾਛੋਂ ਸੰਗਤ। ਇਹ ਰਾਏ ਸੈਨਾ ਆਸ਼ਰਮ ਦੱਸਿਆ ਹੋਇਆ ਜੀ ਜੋ ਦਿੱਲੀ ਵਿੱਚ
ਰਾਇਸੀਨਾ ਦਿੱਲੀ ਰਾਸ਼ਟਰਪਤੀ ਭਵਨ ਰਾਇਸੀਨਾ।
ਬਿਲਕੁਲ ਜੀ ਸਰ, ਨਾਲ ਹੀ ਹੈ।
ਸਰ, ਉਹ ਸਾਰੀ ਜਗ੍ਹਾ ਵੀ ਗੁਰਦੁਆਰੇ ਦੀ 5 ਮਿੰਟ ਵੀ।
ਸਰ ਉਸੇ ਆਸ਼ਰਮ ਦੇ ਵਿੱਚ ਭਾਈ ਜੈਤਾ ਜੀ ਦੇ ਪਿਤਾ ਭਾਈ ਸਦਾਨੰਦ ਜੀ ਤੇ ਮਾਤਾ ਲਾਜਵੰਤੀ ਜੀ ਦੀ ਮੁਲਾਕਾਤ ਦਾ ਟਾਈਮ ਦੱਸਿਆ ਹੋਇਆ ਜੀ। ਮੁਲਾਕਾਤ ਤੋਂ ਬਾਅਦ ਜਦੋਂ ਵਿਆਹ ਦੀ ਗੱਲ ਅੱਗੇ ਤੁਰੀ ਤਾਂ ਪੰਡਤਾਂ ਵੱਲੋਂ ਡਟ ਕੇ ਵਿਰੋਧ ਕੀਤਾ ਗਿਆ ਸੀ, ਕਿਉਂਕਿ ਜਿਹੜਾ ਵਿਆਹ ਸੀ ਉਹ ਉਹਨਾਂ ਦੇ ਧਰਮ ਜਿਹੜੇ ਅਲੱਗ-ਅਲੱਗ ਸੀ। ਮਾਤਾ ਲਾਜਵੰਤੀ ਜੀ ਇੱਕ ਬ੍ਰਾਹਮਣ ਸਮਾਜ ਦੇ ਵਿੱਚੋਂ ਸੀ, ਜਿਹੜੇ ਪਿਤਾ ਸਦਾਨੰਦ ਜੀ ਸੀ ਉਹ ਇੱਕ ਸਿੱਖ ਧਰਮ ਦੇ ਵਿੱਚੋਂ ਸੀ। ਉਹ ਇਸ ਕਰਕੇ ਡਟ ਕੇ ਵਿਰੋਧ ਪੰਡਤਾਂ ਵੱਲੋਂ ਕੀਤਾ ਗਿਆ। ਜਦੋਂ ਇਹ ਗੱਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਪਹੁੰਚੀ ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਸਾਨੂੰ ਜਿਹੜਾ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਇਸ ਵਿਆਹ ਨੂੰ ਪ੍ਰਵਾਨਗੀ ਦੇਣੀ ਚਾਹੀਦੀ ਹੈ।
ਇੱਧਰ ਗੁਰੂ ਤੇਗ ਬਹਾਦਰ ਮਹਾਰਾਜ ਦੀ ਸੰਗਤ ਦੇ ਨਾਲ ਅਲੀਗੜ੍ਹ ਦੀ ਯਾਤਰਾ ਦੱਸੀ ਹੋਈ ਹੈ। ਉਸ ਤੋਂ ਬਾਅਦ
सर, एक फोटो यहाँ पर सेंटर में।
ਉਸ ਤੋਂ ਬਾਅਦ ਭਾਈ ਸਦਾਨੰਦ ਤੇ ਮਾਤਾ ਲਾਜਵੰਤੀ ਜੀ ਦਾ ਵਿਆਹ ਹੋਇਆ। ਸਰ, ਵਿਆਹ ਤੋਂ ਬਾਅਦ ਜਦੋਂ ਗੁਰੂ ਤੇਗ ਬਹਾਦਰ ਜੀ ਕੋਲੋਂ ਆਸ਼ੀਰਵਾਦ ਲੈਣ ਦਾ ਟਾਈਮ ਦੱਸਿਆ ਹੋਇਆ, ਉਹ ਤਸਵੀਰ ਉਹ ਦਰਸਾਉਂਦੀ ਹੈ। ਤੇ ਇੱਧਰ ਸਰ
ਬਰਥ ਦਿਖਾਇਆ ਸਰ।
ਭਾਈ ਜੈਤਾ ਜੀ ਦਾ ਜਨਮ ਦੱਸਿਆ ਮਾਤਾ ਲਾਜਵੰਤੀ ਜੀ ਦੀ ਕੁੱਖੋਂ। ਇੱਕ ਕੁਟੀਆ ਬਣਾ ਕੇ ਦੱਸੀ ਹੋਈ, ਕੁਟੀਆ ਦੇ ਵਿੱਚ ਭਾਈ ਜੈਤਾ ਜੀ ਦਾ ਜਨਮ, ਮਾਤਾ ਲਾਜਵੰਤੀ।
ਬਹੁਤ ਸੋਹਣਾ।
ਮੁੱਖ ਮੰਤਰੀ ਸਾਹਿਬ, ਬਹੁਤ ਵਧੀਆ ਸੀ, ਬਹੁਤ ਬਹੁਤ ਵਧੀਆ ਸੀ। ਉਸ ਤੋਂ ਬਾਅਦ ਸਰ ਇੱਧਰ ਭਾਈ ਕਲਿਆਣਾ ਜੀ ਤੋਂ ਲੈ ਕੇ ਭਾਈ ਜੈਤਾ ਜੀ ਦਾ ਦੱਸਿਆ ਹੋਇਆ ਜੀ। ਭਾਈ ਕਲਿਆਣਾ ਜੀ ਤੋਂ ਪਹਿਲਾਂ ਸ਼ੁਰੂਆਤ ਕੀਤੀ ਸੀ ਤੇ ਲਾਸਟ ਵਿੱਚ ਭਾਈ ਜੈਤਾ ਜੀ, ਭਾਈ ਸੰਗਤ ਸਿੰਘ ਜੀ ਦੇ ਉਸ ਤੋਂ ਬਾਅਦ ਉਹਨਾਂ ਦੇ ਬੱਚੇ ਦੱਸੇ ਸੀ।
ਸਰ, ਜਿਹੜੇ ਸਾਰੇ ਐਗਜ਼ੀਬਿਟਸ ਨੇ ਪਿੱਛੇ ਅਸੀਂ ਦੱਸਿਆ ਕਿ ਪੰਜਾਬੀ ਐਗਜ਼ੀਬਿਸ਼ਨ, ਇਹ ਸਾਰੀ ਸਰ ਆਪਣੀ ਪੁਰਾਤਨ ਆਰਟ ਹੈ ਮੋਰਾਕਾਸ਼ੀ, ਉਹ ਸਾਰੀ।